ਪਟਿਆਲਾ ਡੀਸੀ ਦਫਤਰ ਕੱਲ ਵੀ ਸਾਰਾ ਦਿਨ ਪਬਲਿਕ ਬੈਠੀ ਜੇ ਕੋਈ ਅਫਸਰ ਨਹੀਂ ਮਿਲਿਆ ਅੱਜ ਵੀ ਸਵੇਰ ਤੋਂ ਸਾਰੀ ਪਬਲਿਕ ਬੈਠੀ ਹੈ ਕੋਈ ਮੁਲਾਕਾਤ ਨਹੀਂ ਕਦੀ ਕੋਈ ਆ ਜਾਂਦਾ ਡੀਸੀ ਸਾਹਿਬ ਉਹਨਾਂ ਨਾਲ ਚਾਹ ਪੀ ਵੀ ਜਾਂਦੇ ਨੇ ਕਦੀ ਕਿਸੇ ਨਾਲ ਪੀ ਵੀ ਜਾਂਦੇ ਨੇ ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਣ ਦਾ ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ ਅੱਜ ਦੇ ਲਈ ਮਿਲਿਆ ਗਿਆ ਇੱਕ ਫੀਡਮ ਫਿਲਟਰ ਪਰਿਵਾਰ ਬਜ਼ੁਰਗ ਮਾਈ 70 80 ਸਾਲ ਦੀ ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀ ਹੈ ਡੀਸੀ ਸਾਹਿਬ ਦੇ ਜੇ ਕਿਸਾਨ ਘਰਾਣੇ ਨੇ ਹੁਣ ਕਾਲੀਦਲ ਦਾ ਵਫਦਾ ਕਿ ਉਹਨਾਂ ਨੂੰ ਅੰਦਰ ਵੜ ਲਿਆ ਕਦੀ ਕਿਸੇ ਨੂੰ ਵੜ ਲਿਆ ਅਸੀਂ ਆ ਸਰਕਾਰ ਦੇ ਮਾਲਕ ਆ ਪੰਜਾਬ ਦੇ ਅਸੀਂ ਲੀਡਰ ਆ ਅਸੀਂ ਬਾਹਰ ਖੜੇ ਆ ਕੱਲ ਵੀ ਇੰਤਜ਼ਾਰ ਕੀਤਾ ਅੱਜ ਵੀ ਕੀਤਾ ਇਹ ਸਰਕਾਰ ਕਹਿੰਦੀ ਸਪੱਸ਼ਟ ਦੀ ਗੱਲ ਹੈ ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਸਾਨੀ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ ਕਿਸੇ ਫੌਲ ਦੇ ਦੀ ਕੋ ਗੱਲ ਨਹੀਂ ਸੁਣਦਾ ਜਿਨ੍ਹਾਂ ਨੇ ਦੇਸ਼ ਯਾਦ ਕਰਾਇਆ ਉਹ ਜਨਾਨੀ ਇੱਥੇ ਠੱਡੇ ਖਾ ਰਹੀ ਹੈ ਕੱਲ ਦੀ ਸੈਨ ਕਰਨੇ ਨੇ ਸਿਰਫ ਇੱਕ ਅੱਖਰ ਲਿਖਣਾ ਹੈ ਬੀਸੀ ਸਾਹਿਬ ਨੇ ਪਰ ਇਹ ਤੇ ਓਰੀਜਨ ਵਾਲੇ ਨੇ ਹੁੰਦੀ ਚਾਹ ਵਰਪੀਆਂ ਕਦੀ ਕੋਈ ਗੁਲਦਸਤਾ ਜਾ ਲੈ ਕੇ ਆ ਜਾਂਦਾ ਉਹਨਾਂ ਲੋਕਾਂ ਨਾਲ ਮੁਲਾਕਾਤਾਂ ਹੋ ਰੀਆਂ ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਆ ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ ਪਟਿਆਲੇ ਦਾ ਧਿਆਨ ਕਰੋ ਕੋਈ ਚੰਗਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣੇ ਇਹਦੇ ਲੀਡਰਾਂ ਦੇ ਗੁਲਦਸਤੇ ਫੜਨ ਤੇ ਹੀ ਲਾਏ ਨੇ ਸਾਰੇ ਅਫਸਰ ਤੁਸੀਂ ਕੋਈ ਪਨੀਰ ਖਾ ਰਿਹਾ ਕਦੀ ਕੋਕੌੜੇ ਆ ਰਹੇ ਨੇ ਕਦੀ ਵਰਫੀ ਆ ਰਹੀ ਹੈ ਪਬਲਿਕ ਠੱਕੇ ਖਾ ਰਹੀ ਸਵੇਰ ਦਾ ਪਾਣੀ ਨੇ ਨਸੀਬ ਹੋਇਆ ਤੇ ਲੋ ਆ ਵੇਖੋ ਪਬਲਿਕ ਨਾਲ ਇਹਨਾਂ ਨੂੰ ਪਤਾ ਕਰ ਲੋ ਇਹ ਸਵੇਰ ਦੇ ਕਦੋਂ ਦੇ ਬੈਠੇ ਮੈਂ ਅੰਦਰੋਂ ਅਕਾਲੀ ਦਵ ਦੀ ਲੀਡਰਸ਼ਿਪ ਆ ਕੇ ਵੜ ਗਈ ਹੈ ਕਦੀ ਕੋਈ ਆ ਕੇ ਵੜ ਜਾਂਦਾ ਪਖੰਡ ਬਣਾਇਆ 11 ਤੋਂ ਪਬਲਿਕ ਦਾ ਟਾਈਮ ਹੈ ਇਹਨਾਂ ਨੂੰ ਬਦਲੋ ਛੇਤੀ ਤੋਂ ਛੇਤੀ ਕੋਈ ਨਹੀਂ ਇੱਥੇ ਤੇ ਲਾਇਕ ਹੈਗਾ ਅਫਸਰ